ਚੁੱਕਿਆ ਵੀ ਰਾਂਝੇ ਦੀ ਕਬੱਡੀ ਪੈ ਰਹੀ ਹੈ ਵੀ ਚਾਰ ਜਾਫੀ ਖੜੇ ਨੇ ਪੱਟਾਂ ਤੇ ਥਾਪੀਆਂ ਮਾਰਦੇ ਨੇ। ਇੱਕ ਪਾਸੇ ਨਡਾਲੇ ਦੀ ਟੀਮ ਤੇ ਜੱਗੇ ਟਾਂਡੀ ਵਾਲੇ ਨੇ ਬਣਾਈ ਹੋਈ ਹੈ। ਸਾਡੀ ਜ਼ਿੰਦਗੀ ਦਾ ਮਾਮਲਾ ਵੀ ਜੱਗਿਆ ਜੀਆਂ ਨੂੰ ਕਰਾ ਮੌਤ welcome ਵੱਡਾ ਧਰਮ ਕਰਦੇ ਵੱਡੇ ਕਵੀ ਹੋਏ ਹੋਣੇ।
ਵਾਹ ਓਏ ਰਾਂਝਾ, ਨਹੀਂ ਹੋਣੀ ਸਾਜੀ ਰਾਂਝੇ ਨੇ ਜੋ ਰੀਝ ਨਾਲ ਕਬੱਡੀ ਪਾਈ ਹੈ ਤੇ ਨੰਬਰ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ, ਪਹਿਲਾ ਨੰਬਰ। ਇੱਧਰ ਚਾਰ ਜਾਫੀ, ਆਓ ਕਾਂਤੀ ਵੀ ਨਾਲ ਹੈ। ਉਧਰਲੇ ਬੰਨੇ ਮੈਂ ਵੇਖਦਾ ਵੀ ਇਸ ਵੇਲੇ ਨਸਰਾਲੇ ਵਾਲਾ ਆਓ ਸਿੱਖ ਸਰਦਾਰ ਗੱਭਰੂ ਹੈ, ਪਰ ਇਧਰਲੇ ਪਾਸੇ ਆਓ ਇਹ ਕਾਂਤੀ ਕੋਸ਼ਿਸ਼ ਕਰਦਾ ਖੇਡ ਮੈਦਾਨ।
ਇਹ ਗਾਂਧੀ ਇਹ ਕਹਿੰਦੇ ਡੇਰਾ ਬਾਬਾ ਨਾਨਕ ਦੀ ਪਾਉਂਦ ਲਈ ਵੀ ਆਹ ਮੁੰਡਾ ਵੀ ਕਹਿੰਦੇ ਸਿਰੇ ਸਿਰੇ ਦੀਆਂ ਕਬੱਡੀਆਂ ਪਾਉਂਦਾ। ਆਲਮਗੀਰ ਚੱਕ ਮਾਈਕ ਤੇ ਕਰ ਗੱਲ ਖੇਡਣਾ ਦੇ ਵਿੱਚ।
ਵਾਹ ਵੀ ਜੱਸਿਆ, ਨਹੀਂ ਰੀਸਾਂ। ਆਓ ਜੱਸਾ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਕਬੱਡੀ। ਚਾਰ ਜਾਫੀ ਉਧਰ ਨਡਾਲੇ ਦੀ ਟੀਮ ਹੈ, ਪ੍ਰੀਤਮ ਸਿੰਘ ਪ੍ਰੀਤਾ ਨਡਾਲਾ, ਕਦੇ ਟੀਨੇ ਨਡਾਲੇ ਦੀਆਂ ਗੱਲਾਂ, ਇਬਰਾਹੀਮ ਦੇ ਸੋਨੂ ਦਾ ਨਾਮ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ। ਪਰ ਆਹ ਵੇਖਦੇ ਵੀ ਖੜਕਾ ਦੜਕਾ ਇਧਰਲੇ ਪਾਸੇ ਜੱਸਿਆ ਭੱਜ ਰਿਹਾ। ਆਓ ਨੰਬਰ ਇਧਰ ਦੇ ਖਾਤੇ, ਨਸਰਾਲੇ ਦੀ ਟੀਮ ਦੇ ਖਾਤੇ ਨੰਬਰ ਦਾ ਵਾਧਾ ਹੋ ਚੁੱਕਿਆ ਹੈ ਕਿ ਪਰਖੇ ਜਾਣਗੇ ਵਿੱਚ ਮੈਦਾਨ ਦੇ ਮਿੱਤਰੋ ਵੀ ਅੱਜ ਜ਼ੋਰ ਜਵਾਨਾਂ ਦੇ। ਸਾਂਦਰੇ ਦੀ ਟੀਮ ਤੇ ਬੇਗੋਵਾਲ ਦੀ ਟੀਮ ਜਲਦੀ ਨਾਲ ਗਰਾਊਂਡ ਵਿੱਚ ਆਵੇਗੀ।
ਇਹ ਪਹਿਲਾ ਸੈਮੀ ਫਾਈਨਲ ਖੇਡਿਆ ਜਾਵੇਗਾ। ਆਹ ਮੁੰਡਾ ਕਹਿੰਦੇ ਡੇਰਾ ਬਾਬਾ ਨਾਨਕ ਨੂੰ ਚੱਲ ਕੇ ਆਇਆ। ਇਹ ਗਾਂਧੀ ਇਹ ਕਹਿੰਦੇ ਡੇਰਾ ਬਾਬਾ ਨਾਨਕ ਦੀ ਧਰਤੀ ਦੇ ਪਾਲੇ ਦੇ ਚਰਚੇ, ਇਹ ਜਿੱਥੇ ਦੇ ਕੰਜਰ ਦੇ ਚਰਚੇ ਹੁੰਦੇ ਨੇ। ਗੱਲਾਂ ਟਿਕਾਣੇ ਢੋਲੀ ਦੇ ਵਿੱਚ ਵੇਖੀ ਮੇਰਾ ਢੋਲ ਬੰਦ ਰੱਖੇ ਮੇਰਾ ਭਰਾ। ਵੱਡਾ ਧਰਾ ਹੀਰੇ ਦੀ ਸੌਣ ਲੱਗੀ ਹੋਈ ਹੈ, ਬੜੀ ਪਿਆਰੀ ਸੌਣ ਵੱਡੀ ਹੋਈ ਖੁਦ ਲੱਗਦਾ ਆਇਆ ਜ਼ੋਰ ਬੇਗੋਵਾਲ ਦੀ ਧਰਤੀ ਔਰ ਕਹਿੰਦੇ ਸਰਦਾਰ ਬਲਵੀਰ ਸਿੰਘ ਯਾਦਗਾਰ ਸਟੇਡੀਅਮ ਦੇ ਵਿੱਚ।
ਆ ਵੀ ਜਫਾ ਸਿਰੇ ਦਾ। ਆਓ ਮੁੰਡੇ ਨੇ ਕਿਤੇ ਬੱਸ ਕਰਾਤੀ ਐ। ਸਾਰੀ ਸਾਰੀ ਦੇ ਮੇਲੇ ਦੀ ਵੀ ਚਰਚਾ ਹੁੰਦੀ ਹੈ, ਕਦੇ ਕਾਰੀ ਦੀ ਚਰਚਾ, ਕਦੇ ਸਾਰੀ ਦੀ ਚਰਚਾ, ਕਦੇ ਕਾਕੇ ਦਾ ਨਾਮ, ਕਦੇ ਕਿਤੇ ਬਾਦਲ ਦਾ ਨਾਮ, ਕਦੇ ਰੂਬਲ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੈ। ਪਰ ਇਧਰਲੇ ਵੇਲੇ ਛੋਟਾ ਆਓ ਆਓ ਕਬੱਡੀ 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 ਨਹੀਂ ਹੋਣੀ ਸਾ।
ਇਹ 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 ਇਧਰਲੇ ਪਾਸੇ ਆ ਗੱਲਾਂ ਟਿਕਾਣੇ ਲੱਗ ਜਾਣ।
ਵੇਖੀ ਵੇਖੀ ਪਤੰਦਰਾ ਕਿਤੇ ਭਾਰੀ ਨਾ ਪਾ ਦੀ।
ਇਹ ਇਧਰਲੇ ਪਾਸੇ ਨੇ ਬਾਪ ਨੇ ਬੜੀ ਤਗੜੀ ਕਬੱਡੀ ਖੇਡੀ ਹੈ। ਇਹ ਲਾਡੀ ਬਜੋੜੇ ਦਾ ਪੁੱਤਰ ਕਹਿੰਦੇ ਗੁਰਲਾਲ ਆ ਗਿਆ। ਹਰਮਵੀਰ ਚੱਕ ਬਾਈ ਤੋਂ ਕਰਗਲ ਖੇਡ ਮੈਦਾਨ ਦੇ ਵਿੱਚ।
ਲਾਲ ਇਹ ਬਜੋੜਾ ਪਿੰਡ, ਰੂਪਨਪੁਰ ਬਜੋੜਾ ਪਿੰਡ ਹੈ ਇਸ ਗੱਭਰੂ ਦਾ। ਲਾਡੀ ਵੀ ਤਗੜਾ ਖੇਡਿਆ ਕੈਨੇਡਾ, ਫਿਰ ਪਾਕਿਸਤਾਨ ਤੇ ਪੰਜਾਬ ਦੇ ਵੱਡੇ ਮੇਲਿਆਂ ਤੇ ਬਾਬਾ ਹੁੰਦਾਲ ਕਬੱਡੀ ਕਲੱਬ ਬੋਪਾ ਰਾਮਾਂ ਦੇ ਲਈ ਖੇਡਦਾ ਖੇਡਦਾ ਕੈਨੇਡਾ ਜਾ ਵਸਿਆ। ਪਰ ਅੱਜ ਗੁਰਲਾਲ ਕਬੱਡੀ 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 ਕਰਦਾ ਬੇਗੋਵਾਲ ਦੀ ਧਰਤੀ ਤੇ ਆਓ ਸਿਰਾ ਕਰਾਉਂਦਾ ਨੌਜਵਾਨ, ਪਰ ਨੰਬਰ ਜਾਫੀ ਦਾ।
ਉਸ ਤੋਂ ਬਾਅਦ ਗੱਲਾਂ ਜਿਹੜੀਆਂ ਵੱਡੇ ਪੱਧਰ ਤੇ ਹੁੰਦੀਆਂ, ਕਦੇ ਸਿੰਮਾ ਸਾਹਿਬ ਦਾ ਦੀਪਾ ਜਾ ਦੱਸਿਆ, ਕਹਿੰਦੇ ਆਸਟ੍ਰੇਲੀਆ ਦੀ ਧਰਤੀ ਤੇ ਕਦੇ ਲਾਭ ਖੁਸ਼ ਦੀਆਂ ਗੱਲਾਂ ਆਈਆਂ ਵੀ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਸਾਦਰ ਪਿਆ ਕਾਕਾ ਕਦੇ ਕਬੱਡੀ ਪਾ ਰਿਹਾ ਵੀ ਜਿਹੜੇ ਹੁਸ਼ਿਆਰਪੁਰ ਨੇ ਵੀ ਕਬੱਡੀ ਦੀ ਵੱਡੀ ਰੇਡ ਵੱਡੇ ਵੱਡੇ ਮੱਲ ਪੈਦਾ ਕੀਤੇ ਜਿਹੜੇ ਹੁਸ਼ਿਆਰਪੁਰ ਦਾ। ਪਰ ਇਧਰਲੇ ਪਾਸੇ ਭਲਾ ਫਲਾ ਉਂਗਲੀ ਖੜੀ ਕਰਦਾ ਤੇ ਨੰਬਰ ਰੇਡਰ ਦੇ ਖਾਤੇ ਜੁੜ ਗਿਆ। ਪ੍ਰਿੰਸੀਪਲ ਸੇਵਾ ਸਿੰਘ ਜੀ, ਅੱਜ ਪਹਿਲੇ ਦਿਨ ਹੀ ਮੈਚਾਂ ਦਾ ਨਜ਼ਾਰਾ ਵੱਜਿਆ ਹੋਇਆ ਤੇ ਕੱਲ ਨੂੰ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਲੜਕੀਆਂ ਦਾ ਮੈਚ ਤੇ ਸ਼ਾਮ ਨੂੰ ਵਾਲੇ ਵੀਰ ਜੀਤੇ ਛਿਆਲ ਦਾ ਅਖਾੜਾ ਲੱਗਣਾ। ਚੱਕ ਬਾਈ ਟੱਕਰ।
ਓ ਜੈਲਦਾਰ, ਜੈਲਦਾਰ ਦਾ ਖੜਾ ਲੱਗਣਾ ਇਧਰਲੇ ਪਾਸੇ ਜੱਸੀ ਸਾਂਦਰਾ, ਸਾਂਦਰੇ ਵਾਲਾ ਟੀਟੂ, ਟੀਟੂ ਤੇ ਜੱਸੀ ਦੇ ਦਰਮਿਆਨ ਮੁਕਾਬਲਾ ਨਹੀਂ ਹੋਣੀ ਸੈ। ਟੀਟੂ ਸਾਹਿਬ ਜੱਸੀ ਨੂੰ, ਆਓ ਟੀਟੂ, ਓ ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ, ਇਹ ਖੇਡਦੇ ਰਹਿਣ, ਹੱਸਦੇ ਨੱਚਦੇ ਟੱਪਦੇ ਰਹਿਣ, ਸਾਡੀਆਂ ਦੁਆਵਾਂ ਨੇ।
ਸਪੋਰਟਸ ਐਂਡ ਕਲਚਰ ਕਲੱਬ ਬੇਗੋਵਾਲ ਦੀ ਧਰਤੀ ਦੇ ਅੱਜ ਵੱਡਾ ਮੇਲਾ ਤੇਈਵੇਂ ਸਾਲ ਦਾ ਕਰਵਾਇਆ ਜਾ ਰਿਹਾ ਹੈ। Apna pind Nadala ਹਰਪ੍ਰੀਤ ਹੋਟਲਾ ਸਾਡਾ ਭਰਾ ਪੁੱਜਿਆ ਹੈ ਵੀ ਅੱਜ ਦੇ ਮੇਲੇ ਦੀ ਕਮੀ ਕਰ ਰਿਹਾ, ਇਹ ਵੱਡਾ ਧੰਨਵਾਦ ਕੀਤਾ ਜਾਂਦਾ ਹੈ। ਪਰ ਇਧਰਲੇ ਪਾਸੇ ਰਾਜਾ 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 ਹੋ ਹੋ ਹੇ ਹੇ।
ਇਹ ਰਾਂਝਾ, ਆਓ ਰਾਂਝਾ ਰੀਤ ਨਾਲ ਨੰਬਰ ਲੈ ਗਿਆ।